ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦੋਂ ਦੇਸ਼ ਆਜ਼ਾਦ ਹੋਇਆ, ਇਸ ਆਜ਼ਾਦੀ ਦੇ ਲਈ ਸਾਡੇ ਸ਼ਹੀਦਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ, ਜਿਹ ਤੋਂ ਬਾਅਦ ਆਜ਼ਾਦੀ ਮਿਲੀ। ਅੱਜ ਅਠੱਤਰ ਸਾਲ ਹੋ ਗਏ ਇਸ ਗੱਲ ਦੇ ਲਈ ਤੇ ਜਿਹਦੀ ਆਜ਼ਾ- ਇਸ ਆਜ਼ਾਦੀ ਦਾ ਆਨੰਦ ਸਾਨੂੰ ਮਾਣਦਿਆਂ ਨੂੰ ਸਾਨੂੰ ਮਾਣ ਹੈ ਉਹਨਾਂ ਸ਼ਹੀਦਾਂ ਤੇ, ਜਿਨ੍ਹਾਂ ਦੀ ਬਦੌਲਤ ਇਹ ਸਾਰੀ ਆਜ਼ਾਦੀ ਸੀ ਸਾਨੂੰ ਮਿਲੀ। ਤੇ ਮੈਂ ਆਪਣੇ ਵੱਲੋਂ ਉਹਨਾਂ ਨੂੰ ਸਲੂਟ ਕਰਦਾ ਤੇ ਨਾਲ ਹੀ ਦੇਸ਼ ਵਾਸੀਆਂ ਨੂੰ ਇਸ ਗੱਲ ਦੇ ਲਈ ਮੈਂ ਵਧਾਈ ਦਿੰਦਾ, ਰਾਜਪੁਰਾ ਨਿਵਾਸੀਆਂ ਨੂੰ ਵੀ ਵਧਾਈ ਦਿੰਦਾ ਤੇ ਇਹੀ ਕਹਾਂਗਾ ਕਿ ਜਿੱਥੇ ਵੀ ਦੇਸ਼ ਦੀ ਗੱਲ ਹੋਵੇ ਤਾਂ ਮਰ ਮਿਟੋ, ਆਪਣੇ ਸ- ਪੰਜਾਬ ਦੀ ਸੂਬੇ ਦੀ ਗੱਲ ਹੋਵੇ ਤਾਂ ਵੀ ਮਰ ਮਿਟੋ, ਆਪਣੇ ਸ਼ਹਿਰ ਦੀ ਗੱਲ ਹੋਵੇ ਤਾਂ ਵੀ ਮਰ ਮਿਟੋ। ਅਤੇ ਆਓ ਰਲ ਮਿਲ ਕੇ ਆਉਣ ਵਾਲੇ ਸਮੇਂ ਦੇ ਅੰਦਰ ਆਪਾਂ ਇਸ ਸ਼ਹਿਰ ਨੂੰ ਜਿਵੇਂ ਪਹਿਲਾਂ ਬਹੁਤ ਤਰੱਕੀ ਦੇ ਵੱਲ ਲੈ ਕੇ ਗਏ ਸੀ, ਫਿਰ ਇਹਨੂੰ ਤਰੱਕੀ ਦੇ ਵੱਲ ਲੈ ਕੇ ਜਾਵਾਂਗੇ। ਇਸ ਦੁਬਾਰਾ ਫਿਰ ਮੈਂ ਪੂਰੇ ਦੇਸ਼ ਵਾਸੀਆਂ ਨੂੰ, ਸੂਬਾ ਵਾਸੀਆਂ ਨੂੰ ਅਤੇ ਰਾਜਪੁਰਾ ਨਿਵਾਸੀਆਂ ਨੂੰ ਆਜ਼ਾਦੀ ਦੇ ਦਿਵਸ ਦੇ ਮੌਕੇ ਦੀਆਂ ਲੱਖ ਲੱਖ ਵਧਾਈਆਂ।